ਪੰਜਾਬੀਓ, ਇੱਕ ਬਹੁਤ ਹੀ ਦੁਖਦਾਇਕ ਤੇ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਆ। ਇੱਕ ਔਰਤ ਨੇ, ਜਿਹੜੀ ਕਿ ਵਿਆਹੀ ਹੋਈ ਆ, ਵਿਆਹੁਤਾ ਔਰਤ ਨੇ ਖੁਦਕੁਸ਼ੀ ਕੀਤੀ ਆ, ਜਿਸ ਦਾ ਨਾਂ ਜਸਬੀਰ ਕੌਰ ਦੱਸਿਆ ਜਾ ਰਿਹਾ ਤੇ ਉਸ ਦੀ ਉਮਰ ਛੱਤੀ ਸਾਲ ਦੱਸੀ ਜਾ ਰਹੀ ਆ। ਸਮਾਜ ਹੁਣ ਪਤਾ ਨਹੀਂ ਕਿੱਧਰ ਨੂੰ ਜਾ ਰਿਹਾ ਹੈ। ਆਪਾਂ ਦੱਸਦੇ ਹਾਂ ਕਿ ਇਸ ਔਰਤ ਨੇ ਖੁਦਕੁਸ਼ੀ ਕਿਉਂ ਕੀਤੀ। ਇਸ ਔਰਤ ਨੇ ਖੁਦਕੁਸ਼ੀ ਕਰ ਲਈ ਆ, ਜਿਹੜੀ ਹੁਣ ਆਪਣੇ ਮਗਰ ਦੋ ਬੱਚੇ ਛੱਡ ਗਈ ਆ ਤੇ ਇਸ ਦਾ ਪਤੀ ਆ ਜਿਹੜਾ ਉਹ ਵਿਦੇਸ਼ ਗਿਆ ਹੋਇਆ, ਵਿਦੇਸ਼ ਕਮਾਈ ਕਰਨ ਗਿਆ ਹੋਇਆ। ਇਹਨੇ ਖੁਦਕੁਸ਼ੀ ਕਿਉਂ ਕੀਤੀ, ਪੂਰੀ ਗੱਲਬਾਤ ਦੱਸਦੇ ਆ। ਇਸ ਨੂੰ ਆਪਣੇ ਹੀ ਪਿੰਡ ਦਾ ਇੱਕ ਮੁੰਡਾ ਪਰੇਸ਼ਾਨ ਕਰਦਾ ਸੀ, ਜ਼ਬਰਦਸਤੀ ਦੋਸਤੀ ਕਰਨ ਲਈ ਕਹਿੰਦਾ ਸੀ, ਬਹੁਤ ਮਾਨਸਿਕ ਪਰੇਸ਼ਾਨ ਕਰਦਾ ਸੀ ਹਰ ਰੋਜ਼, ਜਿਸ ਦੇ ਚੱਲਦਿਆਂ ਇਸ ਔਰਤ ਨੇ ਅੱਕ ਕੇ ਮਜਬੂਰ ਹੋ ਕੇ ਖੁਦਕੁਸ਼ੀ ਕਰ ਲਈ ਆ। ਤੁਸੀਂ ਦੇਖੋ ਕਿ ਜਿਹੜਾ ਕਿਸੇ ਨਾਲ ਜ਼ਬਰਦਸਤੀ ਰਿਸ਼ਤਾ ਬਣਾਉਣਾ ਜਾਂ ਕਿਸੇ ਨੂੰ ਇਹ ਕਹਿਣਾ ਕਿ ਤੂੰ ਜ਼ਬਰਦਸਤੀ ਮੇਰੇ ਨਾਲ ਦੋਸਤੀ ਕਰ, ਕੀ ਇਹਨੂੰ ਆਪਾਂ ਪਿਆਰ ਕਵਾਂਗੇ? ਕੀ ਇਹਨੂੰ ਆਪਾਂ ਅ, ਕੀ ਚੰਗਾ ਕੰਮ ਕਵਾਂਗੇ? ਬਿਲਕੁਲ ਚੰਗਾ ਕੰਮ ਨਹੀਂ ਕਹਿ ਸਕਦੇ, ਬਿਲਕੁਲ ਪਿਆਰ ਨਹੀਂ ਕਹਿ ਸਕਦੇ। ਇਹਨੂੰ ਜ਼ਬਰਦਸਤੀ ਕਹਿ ਸਕਦੇ ਆ, ਇਹਨੂੰ ਧੱਕੇਸ਼ਾਹੀ ਕਹਿ ਸਕਦੇ ਆ। ਕਿਸੇ ਨੂੰ ਧੱਕੇ ਨਾਲ ਦੋਸਤ ਬਣਾਉਣਾ ਇਹ ਬਿਲਕੁਲ ਗਲਤ ਗੱਲ ਹੁੰਦੀ ਆ। ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ। ਜਿਵੇਂ ਹੁਣ ਆਪਾਂ ਇਸ ਪੱਖ ਨੂੰ ਵੇਖਦੇ ਹੋਏ ਹੋਰ ਬਹੁਤ ਸਾਰੇ ਪੱਖਾਂ ਤੇ ਆਪਾਂ ਜੇਕਰ ਗੱਲ ਕਰ ਲਈਏ, ਜਿਵੇਂ ਕੁੜੀਆਂ ਮੁੰਡੇ ਕਾਲਜਾਂ ਦੇ ਵਿੱਚ ਪੜ੍ਹਨ ਲਿਖਣ ਜਾਂਦੇ ਨੇ, ਉੱਥੇ ਬਹੁਤ ਸਾਰੇ ਮੁੰਡੇ ਨੇ ਜਿਹੜੇ ਉਹ ਕੁੜੀਆਂ ਨੂੰ ਮਜਬੂਰ ਕਰਦੇ ਨੇ, ਤੂੰ ਸ- ਮੇਰੇ ਨਾਲ ਫਰੈਂਡਸ਼ਿਪ ਕਰ, ਤੂੰ ਮੇਰੇ ਨਾਲ ਦੋਸਤੀ ਕਰ। ਪਰ ਜਿਹੜੀਆਂ ਵਿਚਾਰੀਆਂ ਕੁੜੀਆਂ ਹੁੰਦੀਆਂ ਨੇ ਉਹ ਨਾ ਨੁੱਕਰ ਕਰਦੀਆਂ ਰਹਿੰਦੀਆਂ ਨੇ ਤੇ ਜਦੋਂ ਫਿਰ ਇਹ ਮਸਲਾ ਬਹੁਤ ਦੂਰ ਤੱਕ ਪਹੁੰਚ ਜਾਂਦਾ, ਜਾਂ ਤਾਂ ਉਹ ਫਿਰ ਕੁੜੀਆਂ ਖੁਦਕੁਸ਼ੀ ਕਰਦੀਆਂ ਨੇ ਤੇ ਜਾਂ ਫਿਰ ਉਹ ਆਪਣੇ ਮਾਪਿਆਂ ਨੂੰ ਦੱਸਦੀਆਂ ਨੇ। ਮਾਪਿਆਂ ਨੂੰ ਤਾਂ ਘੱਟ ਦੱਸਿਆ ਜਾਂਦਾ, ਪਰ ਜਿਹੜੀਆਂ ਜ਼ਿਆਦਾਤਰ ਔਰਤਾਂ ਨੇ, ਜਿਵੇਂ ਅੱਜ ਜਸਬੀਰ ਕੌਰ ਨੇ ਕੀਤਾ ਕਿ ਉਹਨੇ ਉਸ ਮੁੰਡੇ ਤੋਂ ਅੱਕ ਕੇ ਖੁਦਕੁਸ਼ੀ ਵਾਲਾ ਰਾਹ ਚੁਣ ਲਿਆ, ਉਹਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਤੇ ਹੁਣ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਜਾ ਚੁੱਕੀ ਆ। ਦੋ ਬੱਚੇ ਨੇ ਜਿਹੜੇ ਉਹ ਮਗਰ ਛੱਡ ਕੇ ਜਾ ਚੁੱਕੀ ਆ। ਤੇ ਇਸ ਘਟਨਾ ਤੇ ਹੁਣ ਤੁਸੀਂ ਕੀ ਕਹੋਗੇ, ਆਪਣਾ ਕਮੈਂਟ ਲਾਜ਼ਮੀ ਲਿਖਿਓ, ਕਿਉਂਕਿ ਜਦੋਂ ਕਿਸੇ ਤੇ ਕੋਈ ਵੀ ਕੰਮ ਜ਼ਬਰਦਸਤੀ ਥੋਪਿਆ ਜਾਂਦਾ ਤੇ ਉਸ ਦੇ ਜਿਹੜੇ ਸਿੱਟੇ ਨੇ, ਉਸ ਦੇ ਜਿਹੜੇ ਨਤੀਜੇ ਨੇ, ਉਹ ਬਹੁਤ ਗਲਤ ਨਿਕਲਦੇ ਨੇ। ਜਿਵੇਂ ਜਸਬੀਰ ਕੌਰ ਵਾਲਾ ਇਹ ਸਿੱਟਾ ਨਿਕਲਿਆ, ਉਵੇਂ ਸਿੱਟੇ ਨਿਕਲਦੇ ਨੇ। ਤੇ ਇਹ ਜਿਹੜੀ ਕਿਸੇ ਨੂੰ ਨਾਲ ਜ਼ਬਰਦਸਤੀ ਦੋਸਤੀ ਕਰਨੀ ਜਾਂ ਜ਼ਬਰਦਸਤੀ ਪਿਆਰ ਕਰਨਾ, ਕੀ ਇਹਨੂੰ ਪਿਆਰ ਕਿਹਾ ਜਾ ਸਕਦਾ? ਇਹਨੂੰ ਪਿਆਰ ਪਿਉਰ ਨਹੀਂ ਕਿਹਾ ਜਾ ਸਕਦਾ। ਇਹਨੂੰ ਆਪਾਂ ਫਿਜ਼ੀਕਲ ਖਿੱਚ ਕਵਾਂਗੇ, ਫਿਜ਼ੀਕਲ ਅਟਰੈਕਸ਼ਨ ਕਵਾਂਗੇ। ਜਿਹੜਾ ਉਹ ਮੁੰਡਾ ਸੀ ਉਹ ਜਸਬੀਰ ਕੌਰ ਨੂੰ ਤੰਗ ਪਰੇਸ਼ਾਨ ਕਰਦਾ ਸੀ, ਤੂੰ ਮੇਰੇ ਨਾਲ ਪਿਆਰ ਕਰ, ਤੂੰ ਮੇਰੇ ਨਾਲ ਦੋਸਤੀ ਕਰ। ਤੇ ਉਹ ਜਿਹੜੀ ਜਸਬੀਰ ਕੌਰ ਸੀ ਉਹ ਕਹਿੰਦੀ ਸੀ ਵੀ ਮੈਂ ਤੇਰੇ ਨਾਲ ਅ, ਦੋਸਤੀ ਨਹੀਂ ਕਰਨੀ, ਇਸ ਕਰਕੇ ਉਹ ਮੁੰਡੇ ਨੇ ਜਦੋਂ ਜ਼ਿਆਦਾ ਹੀ ਪਰੇਸ਼ਾਨ ਕੀਤਾ ਤੇ ਜਸਬੀਰ ਕੌਰ ਨੇ ਖੁਦਕੁਸ਼ੀ ਕਰ ਲਈ। ਇਹ ਘਟਨਾ ਕਿੱਥੇ ਵਾਪਰੀ ਆ, ਆਪਾਂ ਤੁਹਾਨੂੰ ਦੱਸਦੇ ਆ। ਇਹ ਜਿਹੜੀ ਘਟਨਾ ਵਾਪਰੀ ਆ ਜੀ, ਲੁਧਿਆਣੇ ਦੇ ਵਿੱਚ ਵਾਪਰੀ ਆ। ਜਸਬੀਰ ਕੌਰ ਨੂੰ ਉਸਦੇ ਆਪਣੇ ਹੀ ਪਿੰਡ ਦਾ ਮੁੰਡਾ ਇੰਨਾ ਤੰਗ ਪਰੇਸ਼ਾਨ ਕਰਨ ਲੱਗ ਪਿਆ ਕਿ ਉਸਨੇ ਖੁਦਕੁਸ਼ੀ ਕਰ ਲਈ। ਦੇਖੋ, ਇਹ ਘਟਨਾ ਹੁਣ ਵਾਪਰੀ ਕਿਉਂ? ਇਹ ਘਟਨਾ ਦੇ ਪਿੱਛੇ ਵੱਡੇ ਕਾਰਨ ਨੇ, ਵੱਡੇ ਰਾਜ ਨੇ। ਇਹ ਘਟਨਾ ਕਿਉਂ ਵਾਪਰੀ? ਕਿਉਂਕਿ ਸਮਾਜ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਉਹਦੇ ਪਿੱਛੇ ਵੱਡੇ ਕਾਰਨ ਹੁੰਦੇ ਨੇ। ਜਿਵੇਂ ਹੁਣ ਆਪਾਂ ਪਹਿਲਾ ਕਾਰਨ ਇਹ ਕਹਿ ਲਈਏ ਜਾਂ ਜਿਹੜੇ ਗੰਦੇ ਗੀਤ ਨੇ ਜਾਂ ਗੰਦੀਆਂ ਫਿਲਮਾਂ ਨੇ ਜਾਂ ਜਿਹੜੇ ਹੀਰੋਇਜ਼ਮ ਦਾ ਸ਼ਿਕਾਰ ਹੋ ਜਾਂਦੇ ਨੇ, ਉਹ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਜਿਨ੍ਹਾਂ ਘਟਨਾਵਾਂ ਦੇ ਜਿਹੜੇ ਸਿੱਟੇ ਨੇ ਬਹੁਤ ਗਲਤ ਨਿਕਲਦੇ ਨੇ। ਹੁਣ ਜਿਹੜੀਆਂ ਫਿਲਮਾਂ ਆ ਰਹੀਆਂ ਨੇ ਜਾਂ ਗਾਣੇ ਆ ਰਹੇ ਨੇ, ਫੁਕਰੇ ਗਾਣੇ ਆ ਰਹੇ ਨੇ, ਫੁਕਰੀਆਂ ਫਿਲਮਾਂ ਆ ਰਹੀਆਂ ਨੇ, ਜਿਹਦੇ ਵਿੱਚ ਨੌਜਵਾਨ ਫਿਲਮਾਂ ਨੂੰ ਵੇਖ ਕੇ, ਗੀਤਾਂ ਨੂੰ ਵੇਖ ਕੇ ਫਿਰ ਅਜਿਹਾ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਜਿਹਦੇ ਨਾਲ ਇਹ ਜਿਹੜੀ ਘਟਨਾ ਵਾਪਰੀ ਆ ਜਸਬੀਰ ਕੌਰ ਵਾਲੀ, ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਹੁਣ ਤੁਸੀਂ ਦੇਖੋ, ਜਿਹੜੀ ਵਿਚਾਰੀ ਜਸਬੀਰ ਕੌਰ ਉਸ ਮੁੰਡੇ ਤੋਂ ਤੰਗ ਪਰੇਸ਼ਾਨ ਹੋ ਕੇ ਆਪਣੇ ਦੋ ਬੱਚੇ ਪਿੱਛੇ ਛੱਡ ਗਈ ਆ, ਉਹਨਾਂ ਦਾ ਵਾਲੀ ਵਾਰਸ ਕੌਣ ਆ? ਉਹਨਾਂ ਨੂੰ ਮਾਂ ਨਹੀਂ ਮਿਲਣੀ। ਸਾਰੀ ਉਮਰ ਜਿਹੜੇ ਉਹ ਬੱਚੇ ਨੇ ਉਹ ਆਪਦੀ ਮਾਂ ਨੂੰ ਤਰਸਦੇ ਰਹਿਣਗੇ, ਉਸ ਨੂੰ ਉਡੀਕਦੇ ਰਹਿਣਗੇ। ਜਿਹੜਾ ਉਹ ਮੁੰਡਾ, ਉਹਦਾ ਕੀ ਗਿਆ? ਉਹਦਾ ਚਾਰ ਸਾਲ ਜੇਲ੍ਹ ਦੇ ਵਿੱਚ ਰਹਿ ਕੇ ਤੇ ਫਿਰ ਬਾਹਰ ਆ ਜਾਊਗਾ। ਜਿਹੜੀਆਂ ਹੁਣ ਸਰਕਾਰਾਂ ਨੇ, ਉਹਨਾਂ ਨੂੰ ਅਜਿਹੀਆਂ ਘਟਨਾਵਾਂ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਨਾ ਵਾਪਰ ਸਕਣ। ਜਿਹੜਾ ਇਹ ਦੁੱਖ ਆ ਜਾਂ ਉਹਨਾਂ ਬੱਚਿਆਂ ਦਾ ਦਰਦ ਆ, ਉਹਨਾਂ ਨੂੰ ਸਰਕਾਰਾਂ ਨੂੰ ਵੀ ਦੇਖਣਾ ਚਾਹੀਦਾ। ਭਗਵੰਤ ਮਾਨ ਸਰਕਾਰ ਨੂੰ ਇਸ ਦੇ ਉੱਤੇ ਸਖਤ ਐਕਸ਼ਨ ਲੈ ਕੇ ਉਸ ਮੁੰਡੇ ਤੇ ਕਾਰਵਾਈ ਕਰਨੀ ਚਾਹੀਦੀ ਆ। ਦੇਖੋ, ਜਿਹੜੇ ਸੋਸ਼ਲ ਮੀਡੀਆ ਤੇ ਐਪ ਨੇ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨੀ ਆ ਜਾਂ ਜਿਹੜੀ ਮੰਡੀਰ ਆ, ਇਹਨਾਂ ਐਪਾਂ ਦੀ ਗਲਤ ਵਰਤੋਂ ਕਰਕੇ ਤੇ ਉਹ ਕੁਰਾਹੇ ਪੈ ਜਾਂਦੇ ਨੇ। ਜਿਵੇਂ ਹੁਣ ਜਸਬੀਰ ਕੌਰ ਦੀ ਘਟਨਾ ਵਾਪਰੀ ਆ, ਜਿਸ ਜਿਸ ਦੀ ਉਮਰ ਛੱਤੀ ਸਾਲ ਦੱਸੀ ਜਾ ਰਹੀ ਆ, ਤੇ ਹੁਣ ਉਹ ਜਿਹੜੀ ਔਰਤ ਜਾ ਚੁੱਕੀ ਆ ਇਸ ਦੁਨੀਆ ਤੋਂ, ਉਹਦੇ ਬੱਚਿਆਂ ਨੂੰ ਮਾਂ ਨਹੀਂ ਲੱਭਣੀ। ਤੇ ਜਿਹੜਾ ਹੁਣ ਇਹ ਮੁੰਡਾ ਜਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂ ਉਹਨੂੰ ਮਾਨਸਿਕ ਇੰਨਾ ਉਤਪੀੜਨ ਕੀਤਾ ਕਿ ਔਰਤ ਨੇ ਖੁਦਕੁਸ਼ੀ ਕੀਤੀ, ਜਿਹੜਾ ਹੁਣ ਇਹ ਮੁੰਡਾ, ਇਹਦੇ ਮਾਪੇ ਨੇ, ਉਹਨਾਂ ਨੂੰ ਵੀ ਬਹੁਤ ਵੱਡਾ ਦੁੱਖ ਆ। ਜਦੋਂ ਹੁਣ ਇਹ ਜਿਹੜਾ ਮੁੰਡਾ ਇਹ ਜੇਲ੍ਹ ਵਿੱਚ ਚਲਾ ਜਾਊਗਾ, ਉਹ ਜਿਹੜੇ ਮਾਪੇ ਨੇ ਉਹਨਾਂ ਨੇ ਸਾਰੀ ਉਮਰ ਵਿਲਕਦੇ ਰਹਿਣਾ ਕਿ ਕੀ ਯਾਰ, ਜਿਹੜਾ ਸਾਡਾ ਜਵਾਕ ਸੀ ਉਹਨੇ ਅਜਿਹੀ ਘਟੀਆ ਕਰਤੂਤ ਕਰਨੀ ਸੀ। ਮਾਪਿਆਂ ਨੂੰ ਵੀ ਬਹੁਤ ਵੱਡਾ ਦੁੱਖ ਆ ਤੇ ਦੂਜੇ ਪਾਸੇ ਜਿਹੜੀ ਜਸਬੀਰ ਕੌਰ ਮਰੀ ਆ, ਉਹਦੇ ਪਤੀ ਨੂੰ ਵੀ ਬਹੁਤ ਵੱਡਾ ਦੁੱਖ ਆ। ਇਹ ਬਹੁਤ ਵੱਡੀ ਘਟਨਾ ਵਾਪਰੀ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV. ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਹ ਸਮਾਜ ਦੇ ਵਿੱਚ ਅਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਤੇ ਵਿਸ਼ਲੇਸ਼ਣ ਕਰਨਾ ਬਹੁਤ ਲਾਜ਼ਮੀ ਹੁੰਦਾ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।